ਤੇ ਇਹ ਜਿਹੜਾ ਟ੍ਰੈਂਚ ਪੱਟੀ ਗਈ ਸੀ ਫੁਆਰਾ ਚੌਂਕ ਤੋਂ ਲੀਲਾ ਭਵਨ, ਲੀਲਾ ਭਵਨ ਚੌਂਕ ਤੋਂ 21 ਨੰਬਰ ਫਲਾਈਓਵਰ ਦੇ ਥੱਲੇ ਦੀ ਹੋ ਕੇ ਵਾਪਸ ਲੀਲਾ ਭਵਨ ਚੌਂਕ ਤੇ ਫਿਰ ਪਰਲੀ ਸਾਈਡ ਜਿਹੜੀ ਹੈ ਲੀਲਾ ਭਵਨ ਚੌਂਕ ਤੋਂ ਫੁਆਰਾ ਚੌਂਕ, ਜਿਹੜਾ ਇਸ ਤੁਸੀਂ ਦੇਖਿਆ ਵੀ ਸਾਈਡ ਪੱਟਿਆ ਗਿਆ ਸੀ, ਇਹਨੂੰ ਹੁਣ ਅਸੀਂ ਪਟਾ ਕੇ ਇਹਦੇ ਤੇ ਗਟਕਾ ਪੈ ਕੇ ਇਹਨੂੰ ਮੈਟਲ ਸਟੋਨ ਪਏਗਾ। ਉਸ ਤੋਂ ਬਾਅਦ ਇਹ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਇਹ ਵੀ ਸੜਕ ਜਿਹੜੀ ਹੈ ਤੁਹਾਨੂੰ ਬਰਾਬਰ ਮਿਲ ਜਾਏਗੀ।
ਕਿੰਨਾ ਐਸਟੀਮੇਟ ਲੱਗਦਾ ਤੁਹਾਨੂੰ ਕਿ ਇਸ਼ਤਿਹਾਰ?
1 ਕਰੋੜ 20 ਲੱਖ ਦੇ ਹਿਸਾਬ ਨਾਲ, 1 ਕਰੋੜ 20 ਲੱਖ ਜੀ, 1 ਕਰੋੜ 20 ਲੱਖ ਰੁਪਇਆ ਜਿਹੜਾ ਹੈ ਅਸੀਂ ਹੁਣ ਇਸ ਸੜਕ ਤੇ ਲਗਾ ਰਹੇ ਹਾਂ।
ਤੇ ਹੋਰ ਇਸ ਤੋਂ ਇਲਾਵਾ ਹੁਣ ਕਿਹੜੀ ਕਿਹੜੀ ਆਉਣ ਵਾਲੇ ਟਾਈਮ?
ਮੈਂ ਹੁਣੇ ਜੀ ਪਹਿਲਾਂ 15 ਲੱਖ ਦੀ ਕਰੋੜ ਕਰਕੇ ਅਸੀਂ ਆਏ ਹਾਂ, 80 ਲੱਖ ਦਾ ਥਾਪਰ ਕਾਲਜ ਦੀ ਬੈਕ ਸਾਈਡ ਤੇ ਕਰਕੇ ਆਏ ਹਾਂ ਜੀ। ਤੇ ਅਬਲੋਵਾਲ ਮੈਂ ਕਹਾਂਗਾ ਜ਼ਰੂਰ ਇੱਕ ਵਾਰੀ ਚੱਕਰ ਮਾਰ ਕੇ ਆਓ। ਪੁਰਾਣੇ ਬੱਸ ਅੱਡੇ ਤੋਂ ਵੱਡੀ ਨਦੀ ਦੇ ਪੁਲ ਵਾਲਾ, ਉੱਥੇ ਵੀ ਚੱਕਰ ਮਾਰ ਕੇ ਆਓ। ਜਿਹੜੀਆਂ ਰੋਡ ਜਿਹੜਾ ਏਰੀਆ ਕਵਰ ਹੋ ਗਿਆ ਤੇ ਹੁਣ ਇਹ ਵੀ ਸ਼ੁਰੂ ਹੋ ਰਿਹਾ ਜੀ ਕੰਮ।
ਸ਼ਹਿਰ ਦੇ ਅੰਦਰ ਵਿੱਚ ਕਈ ਜਗ੍ਹਾ ਤੇ ਪਾਈਪਾਂ ਦਾ ਕੰਮ ਬਾਕੀ ਹੈ, ਉੱਥੇ ਵੀ ਅਜੇ ਕਾਫੀ ਕੰਮ ਸਲੋ ਹੈ, ਲੱਗਦਾ ਨਹੀਂ ਕਿਤੇ ਕਿਤੇ?
ਦੇਖੋ, ਪਾਈਪਾਂ ਜਿਹੜੀਆਂ ਵਿਛਣ ਗਈਆਂ, ਜਿੱਥੇ ਸਭ ਤੋਂ ਪਹਿਲਾਂ ਤੋੜਿਆ ਗਿਆ ਸੀ, ਸੜਕਾਂ ਪੱਟੀਆਂ ਗਈਆਂ ਸੀ, ਸਭ ਤੋਂ ਪਹਿਲਾਂ ਰਿਪੇਅਰ ਵੀ ਉੱਥੇ ਹੋ ਰਹੀ ਹੈ, ਕਿਉਂਕਿ ਅਬਲੋਵਾਲ ਤੋਂ ਅਸੀਂ ਸ਼ੁਰੂ ਕੀਤਾ ਸੀ, ਅਬਲੋਵਾਲ ਹੀ ਸਭ ਤੋਂ ਪਹਿਲਾਂ ਰਿਪੇਅਰ ਕੀਤਾ। ਉਸੇ ਤਰ੍ਹਾਂ ਚਾਰਟ ਬਣਿਆ ਹੋਇਆ, ਸ਼ਡਿਊਲ ਹੈਗਾ ਆਫੀਸ਼ੀਅਲਸ ਕੋਲ, ਜਿੱਥੇ ਜਿੱਥੇ ਸੜਕਾਂ ਪੱਟੀਆਂ ਗਈਆਂ ਪਹਿਲਾਂ, ਉੱਥੇ ਪਹਿਲਾਂ ਰਿਪੇਅਰ ਹੋਏਗੀ, ਜਿੱਥੇ ਬਾਅਦ ਚ ਪੱਟੀਆਂ ਗਈਆਂ ਉੱਥੇ ਬਾਅਦ ਚ ਰਿਪੇਅਰ।
ਉਦਘਾਟਨ ਕਰ ਰਹੇ ਹਾਂ, ਕਿਉਂਕਿ ਮੌਸਮ ਦੀ ਨਜ਼ਾਕਤ ਨੂੰ ਦੇਖਦੇ ਹੋਏ 2 ਮਹੀਨੇ ਦਾ ਕਾਰਪੋਰੇਸ਼ਨ ਕੰਮ ਨਹੀਂ ਕਰ ਸਕੀ। ਅਸੀਂ ਇਸ ਕਰਕੇ ਹੁਣ ਪਹਿਲ ਦੇ ਆਧਾਰ ਤੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ, ਹੁਣ ਮੈਂ ਸਵੇਰੇ ਆਪਣਾ ਥਾਪਰ ਕਾਲਜ ਦੇ ਕੋਲ ਵੀ ਉਦਘਾਟਨ ਕਰਕੇ ਆਇਆ, ਉਹ 80 ਲੱਖ ਦਾ ਸੜਕ ਦਾ ਉਦਘਾਟਨ ਸੀਗਾ, ਉਹਦਾ ਵੀ ਕਰਕੇ ਆਇਆ। ਬਾਕੀ ਵੀ ਜਿਹੜੇ ਕੰਮ ਹੈਗੇ ਪਹਿਲ ਦੇ ਆਧਾਰ ਤੇ ਹੋਣਗੇ। 2 ਮਹੀਨੇ ਦੇ ਵਿੱਚ ਪਟਿਆਲੇ ਦੀ ਨੁਹਾਰ ਬਦਲ ਦਾਂਗੇ, ਮਗਰ ਟਾਈਮ ਚਾਹੀਦਾ ਸੀਗਾ, ਇਸ ਕਰਕੇ ਟਾਈਮ ਕਰਕੇ ਦੇਰੀ ਜ਼ਰੂਰ ਹੋ ਗਈ ਹੈ, ਮਗਰ ਨੀਤ ਔਰ ਨੀਅਤ ਆਮ ਆਦਮੀ ਪਾਰਟੀ ਦੀ ਬਿਲਕੁਲ ਸਾਫ਼।
ਮੇਅਰ ਸਾਹਿਬ, ਸੀਵਰੇਜ ਦਾ ਬਹੁਤ ਬੁਰਾ ਹਾਲ ਹੈ। 35 ਨੰਬਰ ਵਾਰਡ ਦੀ ਗੱਲ ਕਰ ਲਈਏ, ਉੱਥੇ ਬੱਚਿਆਂ ਨੂੰ ਸਕੂਲ ਜਾਣ 'ਚ ਦਿੱਕਤ ਹੈ, ਲੋਕ ਕਹਿੰਦੇ ਅਸੀਂ ਘਰ ਵੇਚਣ ਨੂੰ ਮਜਬੂਰ ਹਾਂ।
ਦੇਖੋ, ਐਸਾ ਹੈ, ਸੀਵਰੇਜ ਲਾਈਨਾਂ ਜਿਹੜੀਆਂ ਹੈਗੀਆਂ ਪੁਰਾਣੀਆਂ ਪਈਆਂ ਵੀ ਹੈਗੀਆਂ, ਅਸੀਂ ਉਹ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਪੁਰਾਣੀਆਂ ਕੱਢ ਕੇ ਨਵੀਆਂ ਸੀਵਰੇਜ ਲਾਈਨਾਂ ਪਾਈਆਂ ਜਾਣ, ਕਿਉਂਕਿ ਕਪੈਸਿਟੀ ਸੀਗੀ ਘੱਟ ਉਹਨਾਂ 'ਚ, ਇਸ ਕਰਕੇ ਪਾਣੀ ਓਵਰਫਲੋ ਕਰ ਦਿੰਦਾ। ਉਹ ਵੀ ਸਾਡੇ ਧਿਆਨ ਦੇ ਵਿੱਚ ਹੈ, ਉਹਨੂੰ ਵੀ ਅਸੀਂ ਪਹਿਲ ਦੇ ਆਧਾਰ 'ਤੇ ਹੱਲ ਵੀ ਕਰ ਰਹੇ ਹਾਂ ਔਰ ਕੋਸ਼ਿਸ਼ ਕਰ ਰਹੇ ਹਾਂ ਪੂਰਾ ਵੀ ਕਿਉਂਕਿ ਸ਼ਹਿਰ ਸਾਡਾ ਆਪਣਾ ਹੈ, ਅਸੀਂ ਇਸ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਬਣਾਉਣਾ ਹੈਗਾ ਔਰ ਤੁਹਾਡਾ ਸਹਿਯੋਗ ਵੀ ਚਾਹੀਦਾ। ਤੇ ਜਿਵੇਂ ਵੀ ਸਾਡੇ ਕੋਲ ਕੋਈ ਵੀ ਕੰਪਲੇਂਟ ਆਉਂਦੀ ਹੈ, ਅਸੀਂ ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕਰਦੇ ਹਾਂ।
ਤੁਹਾਡੇ ਤੋਂ ਤੇ ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਬੜੀ ਉਮੀਦ ਹੈ, ਪਰ ਲੇਟ ਹੋਇਆ ਲੱਗਦਾ ਮਾਮਲਾ।
ਦੇਖੋ, ਐਸਾ ਹੈ ਵੀ 8 ਮਹੀਨੇ ਹੋਏ ਆ ਕਾਰਪੋਰੇਸ਼ਨ ਬਣੀ ਨੂੰ। ਪਹਿਲਾਂ ਜਿਹੜਾ ਕੰਮ ਸੀਗਾ ਸਲੋ ਸੀਗਾ। ਅਸੀਂ ਆਉਣ ਤੋਂ ਬਾਅਦ ਐਮਐਲਏ ਸਾਹਿਬ ਦੇ ਨਾਲ ਰਲ ਕੇ, ਮੰਤਰੀ ਸਾਹਿਬ ਵੀ ਸਾਡੇ ਪਟਿਆਲਾ ਦੇ ਹੈ, ਅਸੀਂ ਰਲ ਕੇ ਫੰਡ ਵੀ ਲੈ ਰਹੇ ਹਾਂ ਔਰ ਕੰਮ ਵੀ ਕਰ ਰਹੇ ਹਾਂ।